ਨਹੀਂ, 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 ਹੋਈ ਨਹੀਂ, ਹੋਣਾ ਹੀ ਨਹੀਂ। ਜਿਹੜਾ ਆਉਂਦਾ ਲਪੇਟੀ ਜਾਓ ਤੇ ਤੇਰੇ ਦੀ ਫਿਰ। ਹੈਂ? ਕੀ ਹਾਲ ਚਾਲ ਆ? ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਪਹਿਲਾਂ ਤਾਂ ਕਰੀਏ ਇਹਦੀ ਗਾਣਿਆਂ ਦੀ ਆਵਾਜ਼ ਬੰਦ, ਕਿਉਂਕਿ ਕਾਪੀਰਾਈਟ ਜਿਹੜੀ ਸਾਨੂੰ ਆ ਜਾਣੀ ਆ। ਤੇ ਅੱਜ ਅਸੀਂ ਮਾਰਨਿੰਗ ਸ਼ਾਪ ਤੇ ਆ ਚੁੱਕੇ ਆ। ਸਾਰੀ ਸਾਡੀ ਟੀਮ ਜਿਹੜੀ ਆ ਕੰਮੋ ਕੰਮੀ ਲੱਗੀ ਪਈ ਆ। ਵੀਡੀਓ ਐਡੀਟਰ ਵਾਲੇ ਵੀਡੀਓ ਐਡਿਟ ਕਰਨ ਡਏ ਆ, ਆਨਲਾਈਨ ਵਾਲੇ ਆਨਲਾਈਨ ਤੇ ਲੱਗੇ ਹੋਏ ਆ। ਤੇ ਉਧਰ ਬਾਹਰ ਮੇਰੇ ਭਰਾ ਸ਼ੂ ਦੀ ਅਸੀਂ ਸੇਲ ਲਾਈ ਹੋਈ ਆ, ਉਹ ਵੀ ਚੱਲਣ ਡਿਆ ਆ। ਲਓ ਜੀ, ਤੁਹਾਨੂੰ ਦਿਖਾ ਦਿੰਦੇ ਆਪਾਂ ਮਾਰਨਿੰਗ ਦਾ ਮਾਹੌਲ। ਤੇ buy one get one, buy one get one ਸਾਡਾ ਆਫਰ ਜਿਹੜਾ ਆ ਉਹ ਚੱਲਣ ਡਿਆ ਵਾ। ਤੇ ਹਾਂ ਲੱਡੂ, ਕਿੱਦਾਂ? ਮਿੱਠਾ ਮਿੱਠਾ ਹੱਸੀ ਜਾਂਦਾ ਆ। ਆ ਮੇਰਾ ਪੁੱਤ ਓਏ। ਕਿੱਦਾਂ ਫਿਰ? ਹੈਲੋ, ਕਿੱਦਾਂ ਭਾਜੀ? ਕੀ ਹਾਲ ਚਾਲ ਆ? ਇਹ ਭਾਈ ਉਹਨਾਂ ਦੀ ਆਪਾਂ 12 ਪ੍ਰੋ ਕਿਹੜਾ ਸੀ ਤੁਹਾਡਾ? 12 ਪ੍ਰੋ ਦੀ ਪਹਿਲਾਂ ਪਾਈ ਸੀ ਡਿਸਪਲੇ, ਡਿਸਪਲੇ ਪਾਈ ਨੂੰ ਹੋ ਗਏ 10-12 ਦਿਨ, ਤੇ ਹੁਣ ਪਾਇਆ ਬੈਕ ਗਲਾਸ ਨਾ, ਹੁਣ ਪਵਾਇਆ ਭਾਈ ਉਹਨਾਂ ਨੇ ਬੈਕ ਗਲਾਸ। ਤੇ ਦੁਬਾਰੇ ਕਸਟਮਰ ਤਾਂ ਹੀ ਆਉਂਦਾ ਆ ਜੇ ਕੰਪਲੇਂਟ ਨਾ ਹੋਵੇ। ਗੁਰਜੋਤ, ਇੱਕ ਮਿੰਟ ਖੜ੍ਹ ਜਾ ਯਾਰ, ਇੱਕ ਮੈਂ ਨਾ ਫੋਨ ਦੇ ਬਟਨ ਪਾਉਣੇ ਸੀਗੇ, ਮੈਨੂੰ ਚੇਤਾ ਭੁੱਲ ਗਿਆ। Very very simple is the easy. ਲਓ ਜੀ, ਹੁਣ ਸਾਨੂੰ ਲੱਗੀ ਆ ਭੁੱਖ, ਨਾਲ ਨਾਲ ਭੁੱਖ ਵੀ ਲੱਗੀ। ਜਾਨੂ, ਖੋਲਿਓ ਗੇਟ। ਤੇ ਅੱਜ ਮੈਂ ਲੈ ਕੇ ਆਇਆ ਵਾਂ ਕੱਲੇ ਨਾਨ, ਕੱਲੇ ਨਾਨ। ਤੇ ਨਾਨ ਖਾਵਾਂਗੇ ਅਸੀਂ ਗੋਭੀ ਦੀ ਸਬਜ਼ੀ ਨਾਲ। ਮੱਖਣ ਅਮੁੱਲ ਦਾ, ਮੁੱਲ ਦਾ, ਨਾਲ ਗੋਭੀ, ਨਾਲ ਗਾਜਰਾਂ। ਗਾਜਰਾਂ ਇੰਨੀਆਂ ਸਵਾਦ ਨਾ, ਓਏ ਹੋਏ, ਆਨੰਦ ਹੀ ਆ ਗਿਆ ਮੈਂ ਕਹਿੰਦਾ। ਇੱਕ ਇੱਕ ਪੈ ਜਾਣੀ ਆ। ਆਪਣੇ ਕਿੰਨਾ ਨੰਬਰ ਆਉਂਦਾ?
ਦੋਨਾਂ 'ਚ ਹੀ ਆਉਂਦਾ, ਸੀਰੀਜ਼ 9 'ਚ ਵੀ ਆਉਂਦਾ।
9 ਨੰਬਰ। ਬਸ ਇੱਕ ਮਿੰਟ, ਆਹ ਦੇ ਕੇ ਮੈਂ ਤੁਹਾਨੂੰ 9 ਨੰਬਰ ਦਿਖਾਉਣਾ।
ਉਹਦਾ ਡੈਲ ਚੌੜਾ ਕਰਤਾ, ਇਹਦਾ ਲੰਬਾ। ਹਾਂਜੀ।
ਇਹਦੇ ਹੋ ਗਏ ਜੀ ਆਪਣਾ 1400 ਦਾ ਅੱਧ ਹੋ ਗਿਆ 800। ਨਹੀਂ, ਨਹੀਂ, 1400 ਦਾ ਅੱਧ ਕਿੰਨਾ? 700 ਹੁੰਦਾ। 700 ਤੇ 400, 7, 1100 ਹੋ ਗਿਆ। 700 ਤੇ 400, 1100 ਹੁੰਦਾ ਨਾ? ਹਾਂ, 1100 ਹੋ ਗਿਆ। ਆਹ ਪਾ ਦਿਓ। ਇੱਕ ਭਾਈ ਉਹਨਾਂ ਦਾ ਡਰਾ ਪਾ ਦਿਓ, ਨਾਲ ਭਾਈ ਉਹਨਾਂ ਨੂੰ ਆਪਣੀ ਆਈਡੀ ਦੇ ਦਿਓ। Thank you sir ਜੀ, ਮਿਹਰਬਾਨੀ। ਕੀ ਹਾਲ ਚਾਲ ਆ? ਭਾਈ ਸ਼ਿਵਮ ਸਰ ਆ ਗਏ ਸਾਡੇ ਕੋਲ, ਕਿਆ ਹੀ ਬਾਤਾਂ ਨੇ। ਇਹ ਭਾਜੀ ਆਇਓ, ਤੁਹਾਨੂੰ ਦਿਖਾਉਣਾ, ਉੱਥੇ ਪਿਆ ਤੁਹਾਡਾ ਮਾਲ। ਆਜੋ, ਇੱਧਰ ਆਜੋ। ਓਏ, ਕਿੰਨਾ ਸੋਹਣਾ ਲੱਗਣ ਡਿਆ। ਓਏ, ਇਹ ਕਿੱਥੋਂ ਕੱਢ ਲਿਆ? ਓਏ ਹੋਏ ਹੋਏ ਹੋਏ, ਐਂਡ ਹੀ ਕਰਾ ਛੱਡੀ ਜੇ ਭਾਈ, ਸੱਚੀ ਕਹਿਣਾ। ਓਹੋ, ਮੈਨੂੰ ਖੁਦ ਨਹੀਂ ਯਕੀਨ ਹੋਣ ਡਿਆ ਵੀ ਇੰਨਾ ਸੋਹਣਾ ਬੂਟ ਮੇਰੇ ਕੋਲ ਪਿਆ ਆ।
Thank you sir, ਮਿਹਰਬਾਨੀ, ਮਿਹਰਬਾਨੀ। ਸਹੀ ਗੱਲ।
ਇਦਾਂ ਕਹੀਏ।
ਤੇ ਭਾਈ ਉਹਨਾਂ ਨੇ ਲਿਆ ਸਾਡੇ ਤੋਂ ਆਹ ਵਾਲਾ ਸ਼ੂ। ਮਿਹਰਬਾਨੀ ਭਾਜੀ। ਉਧਰ ਵੀ ਤੁਸੀਂ ਦੋ ਲੈ ਕੇ ਆਏ ਹੋ ਸਰ?
Thank you ਭਾਜੀ। ਉਦੋਂ ਦੋ ਲੈ ਕੇ ਗਏ ਸੀਗੇ।
ਉਦੋਂ ਤੁਸੀਂ ਫਸਟ ਟਾਈਮ ਆਏ ਸੀ ਨਾ?
ਤੁਹਾਡੀ ਇੱਕ ਚੀਜ਼ ਬੜੀ ਵਧੀਆ ਲੱਗੀ ਆ, ਤੁਸੀਂ ਜਿਹੜਾ ਕਾਰਡ ਬਣਾ ਕੇ ਦੇ ਦਿੱਤਾ ਵੀ ਆ ਕੈਸ਼ ਕਾਰਡ ਲੈ ਲਓ, ਜਦੋਂ ਮਰਜ਼ੀ ਕਰ ਲਿਓ।
ਅੱਛਾ, ਠੀਕ ਹੈ, ਠੀਕ ਹੈ। ਹਾਂਜੀ, ਅਸੀਂ ਇੱਦਾਂ ਹੀ ਕਰੀਦਾ ਆ।
ਇਹ ਜੀ ਨਹੀਂ, ਬਹੁਤ ਵਧੀਆ ਜੀ।
ਹਾਂ, ਮਿਹਰਬਾਨੀ, ਧੰਨਵਾਦ ਤੁਹਾਡਾ। ਭਾਈ ਨੂੰ ਆ ਗਏ ਪਸੰਦ। ਠੀਕ ਹੈ, ਮੈਂ ਹੁਣ ਅੱਗੇ ਦੇਖਾਂ, ਅਗਲਾ ਕਸਟਮਰ ਦੇਖਾਂ। ਸਾਹਿਬ ਜੀ, ਨੰਬਰ ਦੱਸਿਓ ਤੁਹਾਨੂੰ ਕਿੰਨਾ ਆਉਣਾ? What you 7 number? 7 number. Oh very good, ਕਿਆ ਹੀ ਬਾਤ ਹੈ। ਇਹ ਆ ਸਾਡੇ ਲਾਲੇ। ਅੱਛਾ, ਪਾਏ ਤੁਸੀਂ ਉਹ ਨਾ।
ਰਹਿਣ ਦੋ ਤੁਸੀਂ, ਫਿਰ ਇੱਦਾਂ ਹੀ ਕਰ ਲਓ ਫੋਟੋ।
ਨਹੀਂ
1 2 3 ਭਾਈ ਕਰੋਗੇ ਨਾ, ਫਿਰ ਸਟਾਰਟ ਕਰੇ।
ਗਏ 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 ਗਏ, ਰਹਿ ਗਈ ਨਹੀਂ, ਰਹਿ ਗਈ ਨਹੀਂ, ਗਏ। ਆਇਓ ਮੇਰੇ ਭਰਾ, ਆਇਓ ਆਇਓ ਆਇਓ, ਲੁੱਟ ਲਓ ਮੇਲਾ, ਲੁੱਟ ਲਓ ਮੇਲਾ। ਲੈ ਵੀ ਲਵ you ਸਾਰੇ ਮੇਰੇ ਭਰਾਵਾਂ ਨੇ ਜਿਹਨਾਂ ਇੰਨੇ ਪਿਆਰ ਦਿੱਤਾ। 1399 ਰੁਪਏ ਦੇ ਵਿੱਚ ਸੇਲ ਪਾਈ ਸੀਗੀ। ਮੈਂ ਕਹਿੰਦਾ ਆਨੰਦ ਹੀ ਆ ਗਿਆ ਧਰਮ ਨਾਲ। ਪੈਰ ਰਹਿ ਗਏ ਆ ਗਿਣਤੀ ਦੇ, ਕਿੰਨੇ ਹੋਣੇ ਆ? 20 22 ਪੈਰ ਹੋਣੇ ਸਾਰੇ। ਮੇਲਾ ਲੁੱਟ ਲਓ ਮੇਰੇ ਭਰਾ, ਦਵਾ ਦਵ। ਮੇਰੇ ਭਰਾ ਚਾਰ ਚਾਰ ਲਈ ਜਾਂਦੇ ਆ। ਇੱਕ ਆਪਾਂ ਸੇਲ ਪਾਈ ਆ 799 ਦੀ, ਬਾਈ 1 ਗੈਟ 1, ਉਹ ਵੀ ਮੇਰੇ ਭਰਾ ਮੇਲਾ ਲੁੱਟੀ ਜਾ ਰਹੇ ਆ।
हैरी पॉटर वाली किंडर जॉय।
ਕਿੰਡਰ ਜੋਏ
हाँ जी, हाँ जी। हैरी पॉटर वाले। हैरी हैरी पॉटर एक नया वो आया है उनमें किंडर जॉय में, जिसमें हैरी पॉटर जैसे टॉयज मिलते
ਉਹ ਕਿੱਦਾਂ ਦੀ ਹੁੰਦੀ ਆ? ਅੱਛਾ, ਲੈ ਵੀ ਮੇਰਾ ਭਰਾ ਦੱਸਿਓ ਹੈਰੀ ਬॉय ਕਿੰਡਰ ਜੋਏ ਕਿੱਥੋਂ ਮਿਲਦੀ ਆ ਮੇਰੇ ਭਰਾਵਾਂ ਨੂੰ। ਤੇ ਇਹ ਆ ਮੇਰੇ ਬੈਸਟ ਫਰੈਂਡ ਆ, ਮੇਰਾ ਲੱਡੂ ਆ। ਕਿੱਦਾਂ ਫਿਰ ਹੈ, ਕੀ ਹਾਲ ਚਾਲ ਆ? ਕੈਸਾ ਕਿੱਧਰ ਤੁਰਿਆ ਫਿਰਦਾ?
हैं। लाइक कर देना।
ਘੁੰਮਣ? ਮਸਤੀ ਮਸਤੀ ਜਾ ਰਹੀ ਹੈ ਮੇਰੇ ਭਰਾਵਾਂ ਦੀ। ਇੱਕ ਤੁਸੀਂ ਪਾ ਲਿਆ ਨਾ ਇਹ ਇੱਕ ਔਰ ਠੀਕ ਹੈ, ਆਪ ਸਿਲੈਕਟ ਕਰੋ।
और बता रहे हैं।
ਮੈਂ ਆ ਗਿਆ। ਲਓ ਵੀ ਸਾਹਿਬ ਉਹਨਾਂ ਨੂੰ ਵੀ ਸਿਲੈਕਟ ਹੋ ਗਿਆ। ਭਾਜੀ ਇੱਕ ਮਿੰਟ, ਕੈਰੀ ਬੈਗ ਲੈ ਕੇ ਆਇਆ ਮੈਂ। ਗਿਆ ਵਿਕ ਗਿਆ ਸੌਦਾ, ਵਿਕ ਗਿਆ, ਵਿਕ ਗਿਆ ਸੌਦਾ, ਵਿਕ ਗਿਆ, ਆ ਵਿਕ ਗਿਆ, ਵਿਕ ਗਿਆ ਸੌਦਾ, ਵਿਕ ਗਿਆ, ਉਹ ਵਿਕ ਗਿਆ, ਵਿਕ ਗਿਆ ਸੌਦਾ, ਵਿਕ ਗਿਆ। ਆ ਦਈ ਕੈਰੀ ਬੈਗ ਦਈ ਸ਼ੂ ਵਾਲੇ ਦੋ। ਠਾਠ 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 ਆਈਆ ਕੰਮ, ਠਾਠ ਆਈਆ। ਖਿੱਚੀ ਜਾਓ ਕੰਮ ਨੂੰ, ਲੰਬ ਪਾਈ ਜਾਓ, ਲੱਭ ਵੱਢੀ ਜਾਓ, ਜਿਹੜਾ ਆਉਂਦਾ ਲਪੇਟੀ ਜਾਓ। ਤੇ ਤੇਰੇ ਦੀ ਲੱਤ ਤੇਰੇ ਦੀ ਦਵਾ ਦਵ ਦੇ ਮੋਟੂ, ਇੰਨਾ ਟਾਈਮ ਆ।
ਰਾਜੂ ਮੈਂ ਜ਼ਿਆਦਾ ਨਾ ਨਿਕਲੇ ਹੋਣੇ।
ਇਹ ਮੈਨੂੰ ਦੋ ਚਾਰ ਦੇ ਦੇ ਹੋਰ ਯਾਰ, ਇੱਥੇ ਹੋਣਾ ਪਿਆ।
ਬਾਹਰ ਰੱਖੇ ਤਾਂ ਸੀਗੇ।
ਮੈਨੂੰ ਨੀ ਪਤਾ ਕਿੱਥੇ ਪਿਆ। ਜ਼ਿਆਦਾ ਨਹੀਂ ਦਿੱਤੇ ਹੁਣ। ਲੈ ਵੀ ਆ ਇੰਨੇ ਆ ਗਏ ਹੁਣ ਬਾਬਾ ਸਾਰੇ, ਇਹ ਸਾਰੇ ਹੁਣ ਮੈਂ ਵੇਚੂਗਾ, ਇਹ ਦੇਖੀ ਜਾਊਗੀ ਅੱਜ ਮੈਂ।
ਇਹ ਸਾਰੇ ਜਾਣੇ ਚਾਹੀਦੇ ਆ।
ਲੈ ਵੀ ਤੁਹਾਡੇ ਨਾਲ ਟਾਰਗੇਟ ਰੱਖਦਾ ਆਇਓ ਮੇਰੇ ਭਰਾ ਹੁਣ ਤੋਂ। ਹਜੇ ਟਾਈਮ ਸਾਡੇ ਕੋਲ 2-3 ਘੰਟੇ ਹੈਗੇ ਆ। 15 ਬੂਟ ਵੇਚੇ ਤੋਂ ਬਿਨਾਂ ਆਪਾਂ ਜਾਣਾ ਹੀ ਨਹੀਂ ਘਰੇ, ਜੋ ਮਰਜ਼ੀ ਹੋ ਜੇ। ਆਇਓ ਇੱਧਰ ਚੈੱਕ ਕਰੋ, ਪੈਸੇ ਹੀ ਪੈਸੇ, ਪੈਸੇ ਹੀ ਪੈਸੇ। ਨਹੀਂ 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 ਨਹੀਂ, ਹੋਈ ਨਹੀਂ, ਹੋਣਾ ਹੀ ਨਹੀਂ, ਹੋਣਾ ਹੀ ਨਹੀਂ। ਨਹੀਂ ਇੱਕ ਨਹੀਂ, 1350 ਵੀ ਨਹੀਂ ਕਰ ਪਾਊਂਗਾ, ਸੇਲ ਲੱਗੀ ਹੋਈ ਹੈ, ਰੇਟ ਟੂ ਰੇਟ ਦੇ ਰਹੇ ਆ ਕੰਮ, ਪੂਰਾ ਖਿੱਚਿਆ ਹੋਇਆ ਕੰਮ। ਹਾਂਜੀ ਹਾਂਜੀ ਹਾਂਜੀ, ਮੇਰੀ ਭੈਣ ਦੱਸੋ ਜੀ, ਬੋਲੋ। ਇਹ ਹੈਗੇ ਆ ਜੀ 1399 ਚ ਬਾਈ 1 ਗੈਟ 1, 99 ਰੁਪਏ ਚ, ਇੱਕ ਨਾਲ ਇੱਕ ਫ੍ਰੀ ਆ ਜੀ। ਲੈ ਜਾਓ, ਲੁੱਟ ਲਓ ਮੇਲਾ। ਨਹੀਂ ਨਹੀਂ ਭਾਜੀ, ਨਹੀਂ ਨਹੀਂ, ਹਾਂ ਦੇ ਰਹਾ ਹੂੰ।
भैया, इसमें 10 नंबर दे दीजिए।
ਨਹੀਂ ਭਾਜੀ, ਨਹੀਂ ਨਹੀਂ ਕਰ ਪਾਊਂਗਾ ਮੈਂ, ਨਹੀਂ ਇਹ ਰੇਟ ਟੂ ਰੇਟ ਲੱਗੇ ਹੋਏ ਪਹਿਲਾਂ ਹੀ।
ਠੀਕ ਹੈ ਭਾਜੀ, ਠੀਕ।
इसमें 10 नंबर ना टूप सोल में निकाल के देता हूँ। बड़ी सुनो, ਲਓ ਜੀ, ਇਧਰ ਸਾਹਿਬ ਹੁਣਾਂ ਦੇ ਵੀ ਸਿਲੈਕਟ ਹੋ ਗਏ ਆਪਣੇ। ਤੇ ਆ ਇਧਰ ਮਾੜਾ ਜਿਹਾ ਪਾਈਏ ਜੀ ਕਰੀ ਲੱਗ ਨਹੀਂ ਚੱਲਣਾ, ਕੰਮ ਰੱਖਣਾ ਖਿੱਚ ਕੇ ਪੂਰਾ ਆਪਾਂ। ਜਿਹੜਾ ਆਵੇ ਤੇ ਤੇਰੇ ਤੇ ਵੱਡੀ ਆ, ਵੱਡੀ ਆ। ਪਿਆਰ ਨਾਲ ਕਹਿੰਦਾ ਭਰਾਵਾ, ਨਹੀਂ ਵੜਦੇ ਵੁੜਦੇ। 1400 ਰੁਪਏ ਚ ਬਾਈ 1 ਗੈਟ 1 ਲਾਇਆ ਆ। ਐਵੇਂ ਨਹੀਂ ਮੇਰੇ ਭਰਾ ਬੈਨੀਫਿਟ ਲਈ ਜਾਂਦੇ। ਚੈੱਕ ਕਰੋ, ਇੱਧਰ ਆਈ ਜਾਂਦੇ। ਇੱਧਰ ਸਾਹਿਬ ਹੁਣਾਂ ਨੇ ਦੋ ਲੈ ਲਏ ਆ, ਦੋ ਲੈ ਲਏ ਸਾਹਿਬ ਹੁਣਾਂ ਨੇ। ਭਾਜੀ, ਰੇਟ ਕਿੱਦਾਂ ਲੱਗਾ?
ਬਹੁਤ ਵਧੀਆ ਜੀ।
ਹਾਂ, ਕਲੋਜ਼ ਲਿਆ ਮਾੜਾ ਜਿਹਾ।
ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਤੋਂ। ਓਕੇ, ਆਈ ਬਾਤ ਨੇ। ਲਓ ਜੀ, ਸਾਹਿਬ ਹੁਣੀ ਕਹਿੰਦੇ ਆ ਮੈਂ ਫੜਾ ਰਿਹਾ ਵਾਂ। ਸਾਹਿਬ ਕਹਿੰਦੇ ਰੁਕੋ ਰੁਕੋ, ਹੋਰ ਲੈਣੇ ਆ, ਕਿਉਂਕਿ ਰੇਟ ਨਹੀਂ ਮਿਲਣਾ ਇਦਾਂ ਦਾ। ਨਹੀਂ ਨਹੀਂ, इसमें चाहिए ना, देख लेता हूँ।
इसमें वाइट होगा कि नहीं वाइट?
हाँ, इसमें वाइट है ना। अभी पहले एक दे दो मेरे को काम, फिर दूसरा का।
पहले इसमें का 10 और इसमें का वाइट।
इसमें वाइट दूँ पहले?
दिखाइए।
कितने नंबर में चाहिए?
10 नंबर।
ये मैंने
ਇੱਕ 10 ਪਾ ਕੇ ਦੇਖ ਲਓ ਭਾਜੀ। ਆ 10 ਪਾ ਕੇ ਦੇਖ ਲਓ।
ਬੇਗੇ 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 ਬੇਗੇ, ਰਹਿ ਗਿਆ ਥੋੜਾ ਜਿਹਾ ਹੀ, ਰਹਿ ਗਿਆ, ਰਹਿ ਗਿਆ, ਰਹਿ ਗਿਆ ਥੋੜਾ ਜਿਹਾ ਹੀ। ਉਹਨਾਂ ਨੇ ਲੈ ਲਿਆ ਸ਼ੂ। ਭਾਜੀ, ਰੇਟ ਕਿੱਦਾਂ ਲੱਗਾ?
1300।
ਨਹੀਂ, ਮੇਰਾ ਘਾਟਾ ਨਾ ਪਾਓ।
1400, 1400, 1400 में दो।
1399 ਰੁਪਏ ਆ, 1399 ਰੁਪਏ। 1 ਰੁਪਇਆ ਵਾਪਸ देंगे, आपको भी दिया और सभी को देंगे। ਤੇ ਮਿਹਰਬਾਨੀ ਭਾਜੀ, ਆਸਾ ਕਰਦੇ ਆ ਦੁਬਾਰੇ ਵੀ ਆਉਂਗੇ ਸਾਡੀ ਸ਼ਾਪ ਤੇ। Thank you, ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਸਾਰੇ ਮੇਰੇ ਭਰਾਵਾਂ ਦਾ। ਆਇਓ ਹੁਣ ਆਪਾਂ ਇੱਧਰ ਭਾਈ ਉਹਨਾਂ ਨੂੰ ਦਈਏ ਸ਼ੂ। ਬਸ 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 ਬਸ।
कितना दे रहे हो आप?
ਇਹ ਭਾਜੀ ਦੇ ਰਹੇ ਆ ਜੀ 1400 ਰੁਪਏ ਦਾ।
अच्छा।
ਹਾਂਜੀ, ਇੱਕ ਨਾਲ ਇੱਕ ਫ੍ਰੀ ਦੇ ਰਹੇ ਆ ਜੀ ਅੱਜ,
एक ਨਾਲ ਇੱਕ ਫ੍ਰੀ।
ਇੱਕ ਨਾਲ ਇੱਕ ਫ੍ਰੀ। ਹਾਂਜੀ, ਨਹੀਂ ਨਹੀਂ ਨਹੀਂ, ਉਹੀ ਹੈ ਜਿਹੜਾ ਆਪਾਂ ਕੱਢਿਆ ਸੀ। ਮੈਂ ਪਹਿਲਾਂ ਹੀ ਸਾਈਡ ਤੇ ਰੱਖਤਾ ਸੀ।
9 ਨੰਬਰ ਹੈ ਨਾ?
ਹਾਂਜੀ, 9 ਨੰਬਰ ਹੀ ਹੈ ਜੀ। ਵਿਕ ਗਿਆ ਆਪਣਾ ਇੱਕ ਹੋਰ ਬੂਟ ਵਿਕ ਗਿਆ, ਇੱਕ ਹੋਰ ਵਿਕ ਗਿਆ। ਚੱਕ ਠਾ।
ਨਹੀਂ ਤਾਂ ਤੁਸੀਂ 700 ਹੀ ਕੱਟੋ ਨਾ, ਹਨਾ?
ਨਹੀਂ ਭੈਣ ਜੀ, ਨਹੀਂ ਨਹੀਂ, 700 ਜਾਂਦਾ ਕਸਟਮਰ ਜਾਵੇ, ਕੋਈ ਪਰਵਾਹ ਨਹੀਂ, ਲੇਕਿਨ ਨਹੀਂ ਵਾਰਾ ਖਾਂਦਾ।
ਅਸੀਂ ਠੱਗੀ ਵਾਲੇ ਠੱਗੀ।
ਸੇਲ ਦਾ ਮਤਲਬ ਹੁੰਦਾ ਜੀ ਰੇਟ ਘੈਂਟ ਕਰਕੇ ਲਾਤਾ ਤੇ ਖਤਮ ਹੋ ਗਈ ਗੱਲ।
ਘੈਂਟ।
ਆ ਵੀ ਤੁਹਾਨੂੰ ਮੈਂ ਜਿਹੜਾ 50 ਪਤਾ। Thank you. ਓਏ ਆ ਗਏ, ਆ ਗਏ ਮੇਰੇ ਭਰਾ, ਆ ਗਏ ਓਏ, ਆ ਗਏ ਲੱਡੂ ਮੇਰੇ। ਆ ਜਾਓ, ਆ ਜਾਓ, ਆ ਜਾਓ। ਓ ਲੈ ਜਾਓ, ਲੈ ਜਾਓ, ਲੈ ਜਾਓ। ਆ ਗਏ ਕੇਬਲ ਵਾਲੇ, ਕੇਬਲ ਵਾਲੇ, ਕੇਬਲ ਵਾਲੇ ਆ ਗਏ, ਕੇਬਲ ਵਾਲੇ ਆ ਗਏ, ਕੇਬਲ ਵਾਲੇ।